Rajvir Jawanda ਦੇ ਮਾਮਲੇ 'ਚ ਵੱਡਾ ਖੁਲਾਸਾ, ਸੱਚ ਆਇਆ ਸਾਹਮਣੇ। ਅੱਜ ਅਸੀਂ ਗੱਲ ਕਰਾਂਗੇ ਉਸ ਨਾਮ ਬਾਰੇ ਜਿਸ ਨੇ ਪੰਜਾਬੀ ਸੰਗੀਤ ਦੀ ਦੁਨੀਆ ਵਿੱਚ ਆਪਣਾ ਅਲੱਗ ਮੁਕਾਮ ਬਣਾਇਆ, Rajvir Jawanda। Rajveer ਦੀ ਅਚਾਨਕ ਮੌਤ ਨੇ ਨਾ ਸਿਰਫ ਉਸ ਦੇ ਚਾਹੁਣ ਵਾਲਿਆਂ ਨੂੰ ਹਿਲਾ ਕੇ ਰੱਖ ਦਿੱਤਾ, ਬਲਕਿ ਕਈ ਅਣਸੁਣੇ ਸਵਾਲ ਵੀ ਖੜ੍ਹੇ ਕਰ ਦਿੱਤੇ ਹਨ। ਸੋਸ਼ਲ ਮੀਡੀਆ ਤੇ ਹਰ ਰੋਜ਼ ਨਵੀਆਂ ਗੱਲਾਂ ਤੇ ਅਫਵਾਹਾਂ ਦਾ ਤੂਫਾਨ ਚੱਲ ਰਿਹਾ ਹੈ। ਲੋਕ ਕਹਿੰਦੇ ਨੇ ਕਿ ਰਾਜਵੀਰ ਦੀ ਮੌਤ ਸਿਰਫ ਇੱਕ ਸਧਾਰਨ ਬਾਈਕ ਹਾਦਸਾ ਨਹੀਂ ਸੀ, ਬਲਕਿ ਇਸ ਦੇ ਪਿੱਛੇ ਕੋਈ ਵੱਡਾ ਰਾਜ਼ ਛੁਪਿਆ ਸੀ। ਸਭ ਤੋਂ ਪਹਿਲਾਂ ਗੱਲ ਜਿਸ ਨੇ ਸਭ ਦਾ ਧਿਆਨ ਖਿੱਚਿਆ, ਉਹ ਸੀ ਰਾਜਵੀਰ ਦੀ ਆਖਰੀ ਪੋਸਟ, ਜੋ ਉਸਨੇ ਹਾਦਸੇ ਤੋਂ ਸਿਰਫ ਦੋ ਦਿਨ ਪਹਿਲਾਂ ਪਾਈ ਸੀ। ਉਸ ਵੀਡੀਓ ਵਿੱਚ ਉਹ ਆਪਣੇ ਕਾਫਲੇ ਨਾਲ ਰਾਈਡ ਤੇ ਜਾ ਰਿਹਾ ਸੀ ਤੇ ਸਪਸ਼ਟ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਹਰ ਸਾਥੀ ਦੇ ਹੈਲਮੇਟ ਤੇ ਕੈਮਰੇ ਲੱਗੇ ਹੋਏ ਸਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਹਾਦਸੇ ਵਾਲੇ ਦਿਨ ਸਿਰਫ ਰਾਜਵੀਰ ਦਾ ਕੈਮਰਾ ਹੀ ਕਿਉਂ ਬੰਦ ਸੀ? ਇਹ ਗੱਲ ਸਭ ਦੇ ਮਨ ਵਿੱਚ ਸ਼ੱਕ ਪੈਦਾ ਕਰਦੀ ਹੈ। ਹੁਣ ਸਵਾਲ ਉੱਠਦਾ ਹੈ, ਜਦੋਂ ਉਹ ਰਾਈਡ ਕਰ ਰਹੇ ਸਨ, ਉਹਦੇ ਨਾਲ ਪੰਜ, ਛੇ ਜਾਂ ਇਸ ਤੋਂ ਵੀ ਵੱਧ ਸਾਥੀ ਮੌਜੂਦ ਸਨ, ਤਾਂ ਉਹ ਸਾਰੇ ਕਿੱਥੇ ਗਾਇਬ ਹੋ ਗਏ? ਰਾਜਵੀਰ ਨੂੰ ਜਦੋਂ ਸਭ ਤੋਂ ਵੱਧ ਆਪਣੇ ਦੋਸਤਾਂ ਦੀ ਲੋੜ ਸੀ, ਉਸ ਸਮੇਂ ਕੋਈ ਵੀ ਉੱਥੇ ਨਹੀਂ ਸੀ। ਨਾ ਕਿਸੇ ਨੇ ਫਸਟ ਏਡ ਦਿੱਤੀ, ਨਾ ਕਿਸੇ ਨੇ ਹਸਪਤਾਲ ਤੱਕ ਪਹੁੰਚਾਉਣ ਵਿੱਚ ਮਦਦ ਕੀਤੀ। ਅਗਲਾ ਵੱਡਾ ਸਵਾਲ, ਜਦੋਂ ਕਿਸੇ ਵੀ ਹਾਦਸੇ ਵਿੱਚ ਦੋ ਵਾਹਨਾਂ ਦੀ ਟੱਕਰ ਹੁੰਦੀ ਹੈ ਤਾਂ ਪੁਲਿਸ ਉਹਨਾਂ ਨੂੰ ਤੁਰੰਤ ਕਬਜ਼ੇ ਵਿੱਚ ਲੈ ਲੈਂਦੀ ਹੈ। ਪਰ ਇਸ ਮਾਮਲੇ ਵਿੱਚ ਉਹ ਬਲੈਰੋ ਗੱਡੀ ਜੋ ਕਿਹਾ ਜਾ ਰਿਹਾ ਹੈ ਕਿ ਰਾਜਵੀਰ ਦੀ ਬਾਈਕ ਨਾਲ ਟਕਰਾਈ ਸੀ, ਕਦੇ ਵੀ ਪਬਲਿਕ ਦੇ ਸਾਹਮਣੇ ਨਹੀਂ ਆਈ। ਨਾ ਕੋਈ ਤਸਵੀਰ, ਨਾ ਕੋਈ ਰਿਪੋਰਟ, ਸਿਰਫ ਚੁੱਪੀ। ਕੁਝ ਲੋਕ ਕਹਿੰਦੇ ਨੇ ਕਿ ਹਾਦਸਾ ਕਿਸੇ ਅਵਾਰਾ ਪਸ਼ੂ ਨਾਲ ਹੋਇਆ ਸੀ, ਪਰ ਦੋ ਵੱਖ ਕਹਾਣੀਆਂ ਕਿਵੇਂ ਹੋ ਸਕਦੀਆਂ ਨੇ? ਜੇ ਬਲੈਰੋ ਨਾਲ ਟਕਰਾਇਆ ਸੀ ਤਾਂ ਵਾਹਨ ਕਬਜ਼ੇ ਵਿੱਚ ਆਉਣਾ ਚਾਹੀਦਾ ਸੀ ਅਤੇ ਜੇ ਪਸ਼ੂ ਨਾਲ ਹੋਇਆ ਸੀ ਤਾਂ ਗਵਾਹਾਂ ਜਾਂ ਮੌਕੇ ਦੀ ਰਿਕਾਰਡਿੰਗ ਸਾਹਮਣੇ ਆਉਣੀ ਚਾਹੀਦੀ ਸੀ। ਇੱਥੇ ਗੱਲ ਹੋਰ ਗੰਭੀਰ ਬਣ ਜਾਂਦੀ ਹੈ, ਕਿਉਂਕਿ ਉਹ ਸਾਰੇ ਰਾਈਡਰ ਜਿਨ੍ਹਾਂ ਦੇ ਹੈਲਮੇਟ ਤੇ ਕੈਮਰੇ ਲੱਗੇ ਸਨ, ਉਹਨਾਂ ਵਿੱਚੋਂ ਕਿਸੇ ਇੱਕ ਦੀ ਫੁਟੇਜ ਸਾਹਮਣੇ ਨਹੀਂ ਆਈ। ਕੀ ਇਹ ਸਿਰਫ ਇੱਕ ਇਤਫਾਕ ਸੀ ਜਾਂ ਕਿਸੇ ਯੋਜਨਾ ਦੇ ਤਹਿਤ ਸਭ ਕੁਝ ਛੁਪਾਇਆ ਗਿਆ? ਹੁਣ ਗੱਲ ਕਰੀਏ ਸੁਰੱਖਿਆ ਦੀ। ਰਾਜਵੀਰ ਨੇ ਉਸ ਦਿਨ ਮਹਿੰਗਾ ਪ੍ਰੋਫੈਸ਼ਨਲ ਰਾਈਡਿੰਗ ਸੂਟ ਤੇ ਹੈਲਮੇਟ ਪਾਇਆ ਹੋਇਆ ਸੀ। ਇਹ ਸੂਟ ਇਸ ਲਈ ਬਣਾਇਆ ਜਾਂਦਾ ਹੈ ਕਿ ਹਾਦਸੇ ਦੇ ਦੌਰਾਨ ਸੱਟ ਤੋਂ ਬਚਿਆ ਜਾ ਸਕੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਦਾ ਸਿਰ ਗੰਭੀਰ ਤੌਰ ਤੇ ਜ਼ਖਮੀ ਸੀ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਸੀ।
ਜੇ ਉਹਦਾ ਸੁਰੱਖਿਆ ਸੂਟ ਸਹੀ ਹਾਲਤ ਵਿੱਚ ਸੀ ਤਾਂ ਇੰਨੀਆਂ ਗੰਭੀਰ ਸੱਟਾਂ ਕਿਵੇਂ ਆਈਆਂ? ਡਾਕਟਰਾਂ ਨੇ ਵੀ ਕਿਹਾ ਕਿ ਰਾਜਵੀਰ ਦੇ ਸਰੀਰ 'ਤੇ ਆਈਆਂ ਸੱਟਾਂ ਸਿਰਫ਼ ਬਾਈਕ ਤੋਂ ਡਿੱਗਣ ਨਾਲ ਨਹੀਂ ਲੱਗ ਸਕਦੀਆਂ। ਇਹ ਗੱਲ ਹੋਰ ਵੀ ਸ਼ੱਕ ਪੈਦਾ ਕਰਦੀ ਹੈ ਕਿ ਕਿਤੇ ਇਹ ਸਾਜ਼ਿਸ਼ ਤਾਂ ਨਹੀਂ ਸੀ। ਚਾਹੁਣ ਵਾਲਿਆਂ ਨੇ ਖੁੱਲ੍ਹੇ ਤੌਰ 'ਤੇ ਮੰਗ ਕੀਤੀ ਹੈ ਕਿ ਇਸ ਕੇਸ ਦੀ ਸੀਬੀਆਈ ਜਾਂ ਕਿਸੇ ਵੱਡੀ ਜਾਂਚ ਏਜੰਸੀ ਵੱਲੋਂ ਜਾਂਚ ਹੋਣੀ ਚਾਹੀਦੀ ਹੈ। ਉੱਥੇ ਹੀ ਪਰਿਵਾਰ ਨੇ ਵੀ ਕਿਹਾ ਕਿ ਉਹਨਾਂ ਨੂੰ ਹਾਦਸੇ ਦੀ ਸੂਚਨਾ ਬਹੁਤ ਦੇਰ ਨਾਲ ਮਿਲੀ ਅਤੇ ਜਦੋਂ ਉਹ ਹਸਪਤਾਲ ਪਹੁੰਚੇ, ਡਾਕਟਰਾਂ ਨੇ ਉਸ ਨੂੰ ਕਲੀਨਿਕਲੀ ਡੈੱਡ ਘੋਸ਼ਿਤ ਕਰ ਦਿੱਤਾ ਸੀ। ਪਰ ਸਭ ਤੋਂ ਵੱਡਾ ਸਵਾਲ, ਉਸ ਦਾ ਮੋਬਾਈਲ ਫੋਨ ਹਾਦਸੇ ਵਾਲੀ ਥਾਂ ਤੋਂ ਗਾਇਬ ਕਿਉਂ ਸੀ? ਸਰਕਾਰੀ ਰਿਪੋਰਟਾਂ ਅਨੁਸਾਰ ਇਹ ਇੱਕ ਸਧਾਰਨ ਹਾਦਸਾ ਦੱਸਿਆ ਗਿਆ ਹੈ। ਪਰ ਲੋਕ ਪੁੱਛ ਰਹੇ ਨੇ, ਕੀ ਇਹ ਸੱਚਮੁੱਚ ਸਿਰਫ਼ ਹਾਦਸਾ ਸੀ ਤਾਂ ਕੈਮਰਾ ਫੁਟੇਜ, ਰਾਈਡ ਸਾਥੀਆਂ ਦੇ ਬਿਆਨ ਅਤੇ ਸਬੂਤਾਂ ਨੂੰ ਸਾਹਮਣੇ ਆਉਣ ਤੋਂ ਰੋਕਿਆ ਕਿਉਂ ਜਾ ਰਿਹਾ ਹੈ? ਰਾਜਵੀਰ ਦੀਆਂ ਕੁਝ ਪੁਰਾਣੀਆਂ ਲਾਈਵ ਵੀਡੀਓਜ਼ ਵਿੱਚ ਉਸਨੇ ਕਿਹਾ ਸੀ, ਕਈ ਵਾਰ ਆਪਣਿਆਂ ਤੋਂ ਵੀ ਧੋਖਾ ਮਿਲ ਜਾਂਦਾ ਹੈ। ਹੁਣ ਇਹ ਲਫ਼ਜ਼ ਲੋਕਾਂ ਦੇ ਦਿਲਾਂ ਵਿੱਚ ਗੂੰਜ ਰਹੇ ਹਨ, ਜਿਵੇਂ ਉਹ ਕਿਸੇ ਖ਼ਤਰੇ ਦੀ ਪੇਸ਼ਗੀ ਭਵਿੱਖਬਾਣੀ ਕਰ ਗਿਆ ਸੀ। ਅੰਤ ਵਿੱਚ ਉਸ ਦੀ ਇੱਕ ਆਖਰੀ ਵੀਡੀਓ ਬਹੁਤ ਵਾਇਰਲ ਹੋਈ, ਜਿੱਥੇ ਉਸਨੇ ਕਿਹਾ ਸੀ, ਜਦੋਂ ਮੈਂ ਨਾ ਰਹਾ ਤਾਂ ਮੇਰੇ ਗਾਣੇ ਮੇਰੇ ਜਿੰਦਾ ਹੋਣ ਦਾ ਸਬੂਤ ਦੇਣਗੇ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਹ ਉਸ ਦੀ ਆਖਰੀ ਲਾਈਨ ਬਣ ਜਾਵੇਗੀ। Rajvir Jawanda ਇੱਕ ਗਾਇਕ ਨਹੀਂ ਸੀ, ਉਹ ਪੰਜਾਬ ਦੀ ਮਿੱਟੀ ਦੀ ਖੁਸ਼ਬੂ, ਮਾਣ ਤੇ ਆਬਰੂ ਦਾ ਪ੍ਰਤੀਕ ਸੀ। ਪਰ ਹੁਣ ਉਸ ਦੀ ਮੌਤ ਨੇ ਇੱਕ ਵੱਡਾ ਖਾਲੀਪਨ ਛੱਡ ਦਿੱਤਾ ਹੈ। ਚਾਹੁਣ ਵਾਲੇ ਕੈਂਡਲ ਮਾਰਚ ਕੱਢ ਰਹੇ ਨੇ, ਵੀਡੀਓਜ਼ ਪੋਸਟ ਕਰ ਰਹੇ ਨੇ ਤੇ ਇੱਕ ਹੀ ਗੱਲ ਕਹਿ ਰਹੇ ਨੇ, ਸੱਚ ਸਾਹਮਣੇ ਆਵੇ, ਚਾਹੇ ਉਹ ਕਿੰਨਾ ਵੀ ਤਿੱਖਾ ਹੋਵੇ। ਰਾਜਵੀਰ ਨੂੰ ਉਸ ਦਾ ਬਣਦਾ ਇਨਸਾਫ਼ ਮਿਲਣਾ ਚਾਹੀਦਾ ਹੈ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।